ਉਹ ਨਹੀਂ ਹੋਵੇਗਾ। ਸਾਰੀਆਂ ਟੀਮਾਂ ਨੋਟ ਕਰ ਲੈਣਾ। ਅੱਚਰਵਾਲ ਤੇ Raikot ਬੀ, ਇਹਨਾਂ ਟੀਮਾਂ ਦਾ ਕੱਲ ਨੂੰ ਪਹਿਲਾ ਮੈਚ ਜਿਹੜਾ ਠੀਕ 9 ਵਜੇ ਕਰਵਾਇਆ ਜਾਣਾ। ਪਲੀਜ਼ ਇਹ ਟੀਮਾਂ ਟਾਈਮ ਦੇ ਨਾਲ ਪਹੁੰਚ ਜਾਣਾ। ਅਕਾਲਸਰ ਮੋਗਾ ਤੇ ਕੁਰਲ ਛਾਪੇ ਦਾ ਮੈਚ ਸ਼ੁਰੂ ਹੋਣ ਲੱਗਿਆ।
ਜਿੱਦਾਂ ਅੱਜ Raikot ਦੇ ਵਿੱਚ ਖੇਡ ਕਬੱਡੀ ਦਾ ਮੇਰੇ ਵੀਰੋ ਮੇਲਾ ਭਰਿਆ ਹੈ ਤੇ ਕੱਲ ਵੀ ਇਸੇ ਤਰ੍ਹਾਂ ਸੁਪਰਸਟਾਰਾਂ ਦੇ ਭੇੜ ਹੋਣੇ Raikot ਦੇ ਇਹਨਾਂ ਗਰਾਊਂਡਾਂ ਦੇ ਵਿੱਚ ਤੇ ਦੁਨੀਆ ਨੇ ਬੜੀ ਦੂਰ ਦੂਰ ਤੋਂ ਆ ਕੇ ਨਜ਼ਾਰਾ ਵੇਖਣਾ ਹੈ। ਮਾਂ ਖੇਡ ਕਬੱਡੀ ਦੇ ਮੁਕਾਬਲੇ Raikot ਦੀ ਧਰਤੀ ਤੇ ਦੇਰ ਰਾਤ ਤੱਕ ਹੋ ਰਹੇ ਹੈ, ਪਰ ਕੱਲ ਵੀ ਮੇਰੇ ਵੀਰੋ ਸਮੇਂ ਦੇ ਨਾਲ ਮੁਕਾਬਲੇ ਸ਼ੁਰੂ ਕਰਵਾ ਕੇ ਤੇ ਸਮੇਂ ਦੇ ਨਾਲ ਹੀ ਕਬੱਡੀ ਕੱਪ ਜਿਹੜਾ ਹੈ ਉਹ ਸੰਪੂਰਨ ਕੀਤਾ ਜਾਵੇਗਾ। ਇਹ ਸੰਗਤਾਂ ਦੇ ਨਾਲ ਯੰਗ ਸਪੋਰਟਸ ਕਲੱਬ ਵਾਅਦੇ ਕਰਦੀ ਹੈ ਵੀ ਕੱਲ ਵੀ ਜਿੰਨਾ ਵੀ ਸਮਾਂ ਆਪਾਂ ਢੰਗ ਦੇ ਨਾਲ ਨਾ ਐਡਜਸਟ ਕਰ ਸਕਾਂਗੇ, ਓਨੇ ਸਮੇਂ ਦੇ ਨਾਲ ਮੁਕਾਬਲੇ ਸਮਾਪਤ ਕੀਤੇ ਜਾਣਗੇ।
ਹਾਂਜੀ, ਇੱਕ ਬੇਨਤੀ ਹੈ, ਜਿਹੜੀਆਂ ਟੀਮਾਂ ਨੇ ਅਗਲੇ ਮੈਚ ਨੇ, ਚੀਮਿਆਂ ਵਾਲਿਆ 9 ਵਜੇ ਦਾ ਟਾਈਮ ਦੇ ਦੇ ਟੀਮਾਂ ਨੂੰ।
ਠੀਕ ਹੈ ਜੀ। ਭੱਠੂ ਸਾਡਾ ਭਰਾ ਕੋਟਮਾਨ ਤੋਂ ਆਪਣੇ ਸਾਥੀਆਂ ਨੂੰ ਮਿਲ ਲਵੇ। ਉਹਨਾਂ ਦੇ ਵੀਰ ਆ ਜਿਹੜੇ ਉਹ ਗੱਡੀ ਲੈ ਕੇ ਪਿੰਡ ਨੂੰ ਜਾਣ ਲੱਗੇ ਆ, ਬੇਨਤੀ ਆ।
ਮੂਵ ਸਪਰੇ ਜਿਹੜੇ ਵੀਰ ਕੋਲੇ ਹੈ ਉਹ ਗਰਾਊਂਡ ਵਿੱਚ ਭੇਜ ਦਿੱਤੀ ਜਾਵੇ, ਕਿਉਂਕਿ ਗਰਾਊਂਡ ਵਿੱਚ ਲੋੜ ਹੈ। ਮੂਵ ਸਪਰੇ ਜਿਹੜੇ ਵੀਰ ਕੋਲੇ ਹੈ, ਕਈ ਤਾਂ ਨਾ ਐਵੇਂ ਤਖਤੂਪੁਰੀਆ ਚਾਅ ਦੇ ਨਾਲ ਹੀ ਅਨਾਉਂਸਮੈਂਟਾਂ ਕਰਾਈ ਜਾਂਦੇ ਹੈ ਤੇ ਮੋਬਾਈਲ ਵੀ ਹੁੰਦੇ ਨੇ, ਆਪਾਂ ਫੋਨ ਤੇ ਵੀ ਕੰਟੈਕਟ ਕਰ ਸਕਦੇ ਹਾਂ ਵੀ ਆਪਾਂ ਜਾਣਾ ਹੈ। ਕਈਆਂ ਨੂੰ ਚਾਅ ਜਿਹਾ ਚੜ੍ਹਦਾ ਹੈ ਵੀ ਸਾਡੇ ਪਿੰਡ ਦੀ ਵੀ ਅਨਾਉਂਸਮੈਂਟ ਹੋਵੇਗੀ। Raikot ਦਾ ਕਬੱਡੀ ਕੱਪ, ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਹੈ ਜਿਹੜੇ ਦੂਰ ਦੂਰ ਤੋਂ ਚੱਲ ਕੇ ਆਏ ਹੋਏ ਹੈ। ਮਾਂ ਖੇਡ ਕਬੱਡੀ ਦੇ ਚਾਹਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਮੂਵ ਸਪਰੇ ਜੀ ਜਿਹੜੇ ਵੀਰ ਕੋਲੇ ਹੈ ਗਰਾਊਂਡ 'ਚ ਭੇਜ ਦਿੱਤੀ ਜਾਵੇ।
ਹੋਂਡਾ ਦਾਨੇਵਾਲ ਤੋਂ ਟਰੈਕਟਰਾਂ ਦੇ ਸਾਹਮਣੇ ਪੁੱਜ ਜਾਵੇ। ਸੁਣ ਗਿਆ ਹੁਣ। ਬੇਨਤੀ ਆ ਜਿਹੜੇ ਵੀ ਵੀਰਾਂ ਦੀ ਅਨਾਉਂਸਮੈਂਟ ਕਰਾ ਰਹੇ ਆ ਭਰਾ ਸਾਡੇ, ਬੜੀ ਦੂਰੋਂ ਦਰਸ਼ਕ ਪੁੱਜੇ ਆ, ਪਰ ਬਿੱਲੇ ਨੇ ਜਿੱਦਾਂ ਦੱਸਿਆ ਕਈ ਉਦਾਂ ਹੀ ਆ ਜਾਂਦੇ ਆ ਵੀ ਨਾ ਬੋਲ ਦਿਓ, ਕਿਸੇ ਦਾ ਕੋਈ ਪੁੱਠਾ ਨਾ ਬੁਲਵਾ ਜਾਂਦਾ। ਬੇਨਤੀ ਐ ਏਦਾਂ ਦੀ ਗੱਲ ਨਾ ਕਰਨ। ਸਟੇਜ ਦੇ ਸੱਜੇ ਹੱਥ ਜਿਹੜੀ ਟੀਮ ਆ ਉਹ ਅਕਾਲਸਰ ਮੋਗੇ ਦੀ ਖੇਡ ਰਹੀ ਆ, ਦੂਜੀ ਸਾਈਡ ਟੀਮ ਜਿਹੜੀ ਉਹ ਕੁਰਲ ਛਾਪੇ ਦੀ ਆ ਤੇ ਪਹਿਲੀ ਕਬੱਡੀ ਪਾਉਣ ਦੇ ਲਈ ਕੁਰਲ ਛਾਪੇ ਵਾਲਾ ਧਾਵੀ ਵਧਿਆ ਹੋਇਆ। ਅਰਮਾਨ ਆ, ਜੰਟਾ, ਅਮਨਾ, ਚਾਰ ਜਾਫੀ ਖੜਿਆ ਅਕਾਲਸਰ ਮੋਗੇ ਦੇ, ਪਰ ਮੁਕਾਬਲਾ ਸੰਦੀਪ ਸਿੰਘ ਦੇ ਨਾਲ ਹੋਇਆ ਤੇ ਪੁਆਇੰਟ ਆ ਜਿਹੜਾ ਇਹ ਧਾਵੀ ਨੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ। ਗਗਨਾ ਨਾਂ ਇਸ ਨੌਜਵਾਨ ਦਾ, ਅਕਾਲਸਰ ਮੋਗੇ ਵਾਲਾ ਧਾਵੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਹੁਣ ਚਾਰ ਜਾਫੀ ਆ ਕੁਰਲ ਛਾਪੇ ਵਾਲੇ, ਫੌਜੀ ਦਾ ਕਹਿੰਦੇ ਨਾਂ ਵੱਡਾ ਰਿਹਾ ਕਬੱਡੀ ਦੇ ਵਿੱਚ, ਅੱਜ ਕੱਲ ਕੈਨੇਡਾ ਦੇ ਵਿੱਚ ਰਹਿੰਦਾ ਤੇ ਉਸੇ ਪਿੰਡ ਦੇ ਜਾਫੀ ਦਾ ਫੜਿਆ ਗੁੱਟ ਲੱਗਿਆ ਖੁੱਚੀ ਤੇ ਝਨੇਰ ਵਾਲਿਆ ਫੈਸਲਾ ਥੋੜਾ ਸੋਚ ਕੇ ਕਰੀ ਤੇ ਪੁਆਇੰਟ ਮਨਜੀਤ ਝਨੇਰ ਵਾਲਾ ਫੈਸਲਾ ਕਰਦਾ ਵੀ ਇਹ ਪੁਆਇੰਟ ਜਾਫੀ ਦਾ। ਆ ਨੌਜਵਾਨ ਦਾ ਕਹਿੰਦੇ ਬੱਗਾ ਨਾਂ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਅੱਗੇ ਵੱਲ ਨੂੰ ਵਾਧਾ ਹੋਇਆ। ਹੁਣ ਜਾਫੀ 4 ਆ, ਇੱਕ ਕੰਨੀ ਤੇ ਰਮਾਨ ਖੜਾ, ਨਾਲ ਸੰਦੀਪ, ਵਿਚਕਾਰ ਜੰਟਾ ਤੇ ਗਗਨ ਆ।
ਗੁਰਦੀਪ ਸਿੰਘ ਜੀ ਬੋਪਾ ਰਾਏ ਨਾਲ ਰਾਏ ਪਲੰਬਿੰਗ ਸਰੀ ਤੋਂ, ਕੈਨੇਡਾ ਤੋਂ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਪਹੁੰਚੇ ਨੇ। ਬਾਈ ਸਨੀ ਜੀ ਦੱਸਦੇ ਨੇ, ਕਿਉਂਕਿ NRI ਵੀਰ ਵਿਸ਼ੇਸ਼ ਤੌਰ ਤੇ ਆਏ ਨੇ ਇਸ ਖੇਡ ਮੇਲੇ ਨੂੰ ਦੇਖਣ ਲਈ। ਸਾਰੇ ਹੀ NRI ਵੀਰਾਂ ਦਾ ਯੰਗ ਕਬੱਡੀ ਕਲੱਬ ਬਹੁਤ ਬਹੁਤ ਧੰਨਵਾਦ ਕਰਦੀ ਹੈ।
ਆ ਮੁੰਡੇ ਨੇ ਕਹਿੰਦੇ ਨਿਊਜ਼ੀਲੈਂਡ ਦੇ ਵਿੱਚ ਵੀ ਜੱਫੇ ਲਾਇਆ ਇਸ ਵੇਲੇ। ਜੰਟਾ ਅਕਾਲਸਰ ਮੋਗੇ ਵਾਲਾ ਲਾ ਤਕੜਾ ਜੱਫਾ, ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਆਇਆ। ਅਗਲੀ ਕਬੱਡੀ ਫਿਰ ਅਕਾਲਸਰ ਮੋਗੇ ਦੀ ਟੀਮ ਦੀ ਤਰਫੋਂ ਮੱਦੋ ਕੇ ਪਿੰਡ ਤੇ ਜੀਵਨ ਨਾਂ ਇਸ ਨੌਜਵਾਨ ਖਿਡਾਰੀ ਦਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਸਾਹਮਣੇ ਜਾਫੀ 4 ਖੜੇ ਆ ਤੇ ਚਾਰਾਂ ਚੋਂ ਕਿਹੜਾ ਲਾਊ ਟਿਕਾਣੇ ਦਾ ਜੱਫਾ। ਪੱਟੀ ਖੁੱਚ ਵੱਜ ਗਈ ਜ਼ੋਰਦਾਰ ਦੀ ਕੈਂਚੀ ਕਿ ਕਈ ਵਾਰ ਤਾਂ ਖੁੱਚਾਂ ਨੂੰ ਕੱਢ ਕੇ ਫੜਨੇ ਪੈ ਜਾਂਦੇ ਆ ਗਿੱਟੇ, ਬਿਨਾਂ ਮਿਹਨਤ ਕੋਈ ਰਾਹ ਨਹੀਂ ਸਿਆਣਿਆ ਕੱਢ ਲਏ ਨੇ ਸਿੱਟੇ। ਲਾ ਤਕੜਾ ਜੱਫਾ, ਪੁਆਇੰਟ ਜਾਫੀ ਨੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ। ਅਗਲੀ ਕਬੱਡੀ ਗੁਰਮੀਤ ਪਾ ਰਿਹਾ ਤੇ ਮਾਈਕ ਤੇ ਬਿੱਲਾ ਗੱਲ ਕਰੂ।
ਕੋਲਡ ਛਾਪਾ ਪਿੰਡ ਨੇ ਫੌਜੀ ਨੇ ਮਸ਼ਹੂਰ ਕੀਤਾ ਹੋਇਆ ਹੈ। ਦੁਨੀਆ ਦੇ ਵਿੱਚ ਫੌਜੀ ਦਾ ਨਾਮ ਅੱਜ ਵੀ ਚੱਲਦਾ ਹੈ ਤੇ ਜਿਹੜੇ ਸਟਾਰ ਬਣ ਜਾਂਦੇ ਹੈ ਉਹ ਸਦਾ ਲਈ ਸਟਾਰ ਰਹਿੰਦੇ ਹੈ। ਲਓ ਵੇਖੋ ਮੈਦਾਨ ਦੇ ਵਿੱਚ ਫੌਜੀ ਦਾ ਪੇਂਡੂ ਕਬੱਡੀ ਪਾ ਰਿਹਾ ਹੈ ਤੇ ਅਰਮਾਨ ਨੌਜਵਾਨ ਐਨ ਜੱਫਾ ਲਾਉਣ ਦੀ ਪੂਰੀ ਤਿਆਰੀ ਦੇ ਵਿੱਚ ਹੈ। ਲੱਕ ਨੂੰ ਵੱਜਿਆ ਹੋਇਆ ਲਪੇਟਾ ਹੈ। 30 ਸਕਿੰਟਾਂ ਦੇ ਬੀਤਦੇ ਹੋਏ ਪਲ, ਕੁਝ ਕੁ ਸਮਾਂ ਬੀਤ ਚੁੱਕਾ ਤੇ ਕੁਝ ਕੁ ਬੀਤਣ ਵਾਲਾ ਹੈ ਤੇ ਧੂੜ ਵਾਲੇ ਨੇ ਫੈਸਲਾ ਕਰਤਾ ਹੈ ਵੀ ਪੁਆਇੰਟ ਜਿਹੜਾ ਹੈ ਇਸ ਜਾਫੀ ਦੇ ਖਾਤੇ। 30 ਸਕਿੰਟਾਂ ਦੇ ਵਿੱਚ ਨਾ ਟੱਚ ਕਰਕੇ ਇਹਨਾਂ ਹੰਦਿਆਂ ਵਿੱਚ ਆਉਣਾ ਹੁੰਦਾ ਹੈ ਤੇ ਫੇਰ ਉਹ ਪੁਆਇੰਟ ਉਸ ਟੀਮ ਦੇ ਖਾਤੇ ਜੁੜਦਾ ਹੈ। ਲਓ 30 ਸਕਿੰਟ ਨੋਟ ਕੀਤੇ ਜਾ ਰਹੇ ਹੈ। ਕੁਝ ਕੁ ਪਲ ਬੀਤ ਚੁੱਕੇ ਹੈ ਤੇ ਕੁਝ ਕੁ ਬੀਤਣ ਵਾਲੇ ਹੈ। ਉਧਰ ਵੱਜਿਆ ਹੋਇਆ ਟੱਚ ਤੇ ਝਨੇਰ ਵਾਲੇ ਦਾ ਫੈਸਲਾ ਵੀ ਆ ਵੀ ਪੁਆਇੰਟ ਜਿਹੜਾ ਹੈ ਇਸ ਨੌਜਵਾਨ ਟੀਮ ਦੇ ਖਾਤੇ ਜੋੜਿਆ ਹੈ। ਪਾਵੀ ਸ਼ੌਕੀਨਾ ਹੈ। ਅਗਲੀ ਕਬੱਡੀ।
ਅਗਲੀ ਕਬੱਡੀ ਪਾਉਣ ਦੇ ਲਈ ਫਿਰ ਉੱਚਾ ਲੰਮਾ ਜਿਹਾ ਕੱਦ ਆ, ਬਾਹਾਂ ਖਿਲਾਰ ਦਿੱਤੀਆਂ ਤੇ ਸਾਹਮਣੇ ਜਾਫੀ 4 ਖੜੇ ਆ। ਚਾਰਾਂ ਚੋਂ ਕਿਹੜਾ ਲਾਊ ਐਨ ਸਿਰੇ ਦਾ ਜੱਫਾ ਤੇ ਇਹਦੇ ਸਮੇਂ ਦੇ ਫੈਸਲੇ ਹੋਣੇ ਆ। ਤੇ ਅੱਜ Raikot ਦਾ ਮੇਲਾ ਤੇ ਇਕੱਠ ਕੱਲ ਨੂੰ ਵੀ ਵੱਡਾ ਜੁੜਨਾ ਤੇ ਇਧਰ ਨੌਜਵਾਨ ਸੰਦੀਪ ਸਿੰਘ ਦੇ ਨਾਲ ਮੁਕਾਬਲਾ ਤੇ ਪੁਆਇੰਟ ਆ ਜਿਹੜਾ ਧਾਵੀ ਨੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ। ਜੀਵਨ ਮਾਣੂ ਕੇ ਗਿੱਲ ਵਾਲੇ ਦੇ ਵੀ ਪੂਰੇ ਚਰਚੇ ਆ ਤੇ ਮੱਦੋਕੇ ਵਾਲਾ ਜੀਵਨ ਸਮੁੰਦਰ ਜਿਹਾ ਕੱਦ ਆ, ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਹੁਣ ਐਨ ਕਹਿੰਦੇ ਸਿੱਧਾ ਵੱਜਿਆ ਇੱਕ ਚ ਟੱਚ, ਇੱਕ ਧਾਵੀ ਤੇ ਦੂਜਾ ਜਾਫੀ, ਪਰ ਪੁਆਇੰਟ ਜੀਵਨ ਮੱਦੋਕੇ ਵਾਲਾ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ। ਕੱਲ ਨੂੰ ਠੀਕ 9 ਵਜੇ ਜਿਹੜਾ ਪਹਿਲਾ ਮੈਚ ਆ, Raikot ਬੀ ਵਰਸਜ ਅਚਰਵਾਲ ਦੀਆਂ ਟੀਮਾਂ ਦੇ ਦਰਮਿਆਨ ਜਿਹੜਾ ਮੈਚ ਕਰਵਾਇਆ ਜਾਣਾ।
ਕੱਲ ਠੀਕ 9 ਵਜੇ Raikot ਦਾ ਕਬੱਡੀ ਕੱਪ ਦੀ ਸ਼ੁਰੂਆਤ ਮੇਰੇ ਵੀਰੋ ਹੋ ਜਾਵੇਗੀ। ਸਾਰੀਆਂ ਸੰਗਤਾਂ ਨੇ ਕੱਲ ਵੀ ਹੁੰਮ ਹੁਮਾ ਕੇ ਪੁੱਜਣਾ ਹੈ ਕਿ ਦੁਨੀਆ ਪਹੁੰਚ ਹੀ ਜਾਂਦੀ ਹੈ ਦੂਰੋਂ ਨੇੜੇ ਹੁੰਮ ਹੁਮਾ ਕੇ। ਸਿੰਘ ਫਸਣਗੇ ਕੁੰਡੀਆਂ ਦੇ, ਮਿੱਤਰੋ ਬਹਿ ਜਿਓ ਗੋਡੀ ਲਾ ਕੇ। ਸਿੰਘ ਫਸਣਗੇ ਕੁੰਡੀਆਂ ਦੇ, ਮਿੱਤਰੋ ਬਹਿ ਜਿਓ ਗੋਡੀ ਲਾ ਕੇ। ਬਾਕੀ ਕੁੰਡੀਆਂ ਦੇ ਸਿੰਘ ਫਸਣਗੇ। Raikot ਦਾ ਕਬੱਡੀ ਕੱਪ ਹੈ। ਲਓ ਉਧਰਲੀ ਸਾਈਡ ਨੌਜਵਾਨ ਅਰਮਾਨ, ਅਰਮਾਨ ਦਾ ਲੱਗਿਆ ਹੋਇਆ ਜੱਫਾ ਤੇ ਪੁਆਇੰਟ ਆਪਣੀ ਟੀਮ ਦੇ ਖਾਤੇ ਜੋੜ ਗਿਆ ਹੈ। ਆ ਵੀ ਸ਼ੌਕੀਨਾ ਹੈ, ਪਾ ਵੀ ਕਬੱਡੀ। ਪਹਿਲੇ ਦਿਨ ਤੋਂ ਕੋਈ ਸਟਾਰ ਹੁੰਦਾ, ਗੱਲ ਸੁਣ ਲੈਣਾ ਨਾਲ ਧਿਆਨ ਯਾਰੋ। ਤਾਰ ਮੁਰਸ਼ਿਦ ਤਜਰਬੇ ਪੈਂਦੇ ਸਿੱਖਣੇ ਨੇ, ਐਵੇਂ ਬਣਦੀ ਨਹੀਂ ਵੱਖਰੀ ਟੌਰ ਯਾਰੋ। ਸਦਾ ਗੁੱਡੀ ਨਹੀਂ ਅੰਬਰੀ ਚੜੀ ਰਹਿੰਦੀ, ਸਦਾ ਮਾੜਾ ਨਹੀਂ ਰਹਿੰਦਾ ਕੋਈ ਪਲੇਅਰ ਯਾਰੋ। ਲਲਤੋਂ ਵਾਲਾ ਸੱਚੀਆਂ ਲਿਖਦਾ ਏ, ਹੋਣੀ ਚਾਹੀਦੀ ਉਸੇ ਦੀ ਮਿਹਰ ਯਾਰੋ, ਹੋਣੀ ਚਾਹੀਦੀ ਉਸੇ ਦੀ ਮਿਹਰ ਯਾਰੋ। ਵਾਹਿਗੁਰੂ ਦੀ ਕਿਰਪਾ ਦੇ ਨਾਲ ਇਹ ਮੈਦਾਨ ਜਿੱਤੇ ਜਾਂਦੇ ਐ ਤੇ ਮਿਹਨਤਾਂ ਲਾਉਣੀਆਂ ਪੈਂਦੀਆਂ ਤੇ ਫੇਰ ਕਿਤੇ ਜਾ ਕੇ ਦੁਨੀਆ ਵਿੱਚ ਝੰਡੇ ਗੱਡੇ ਜਾਂਦੇ ਐ। ਅੱਜ ਕੌਣ ਝੰਡਾ ਗੱਡ ਕੇ ਜਾਂਦਾ ਹੈ Raikot ਦੇ ਕਬੱਡੀ ਕੱਪ ਦੇ ਵਿੱਚ? ਇਹਨਾਂ 'ਚ ਜਿੱਤਣ ਵਾਲੀ ਟੀਮ ਉਹ ਵੀ ਭਾਗਾਂ ਵਾਲੀ ਹੋਵੇਗੀ ਵੀ ਜਿਹੜੀ ਕੱਲ ਵੀ ਪ੍ਰਦਰਸ਼ਨ ਕਰੇਗੀ ਇਸ ਮੈਦਾਨ ਦੇ ਵਿੱਚ। ਵੇਖਦਾ ਕਿਹੜੀ ਟੀਮ ਜਿੱਤ ਨਸੀਬ ਕਰਦੀ ਹੈ। ਵੱਜਿਆ ਹੋਇਆ ਛਾਤੀ ਧੱਫਾ ਤੇ ਆ ਵੀ ਜੋ ਪੁਆਇੰਟ ਹੈ ਇਸ ਨੌਜਵਾਨ ਨੇ ਟੀਮ ਦੇ ਖਾਤੇ ਜੋੜਿਆ ਹੈ। ਇਹ ਵੀ ਪੁਆਇੰਟ ਛਾਪੇ ਦੀ ਟੀਮ ਦੇ ਖਾਤੇ ਹੈ।
ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਜੀਵਨ ਫਿਰ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ।
ਹੈਲੋ, ਸਰਦਾਰ ਗੁਰਦੀਪ ਸਿੰਘ ਜੀ ਬੋਪਾ ਰਾਏ, ਰਾਏ ਪਲੰਬਿੰਗ ਸਰੀ ਕੈਨੇਡਾ ਵਾਲੇ ਸਾਡੇ ਵੀਰ, ਇਹਨਾਂ ਵੱਲੋਂ 5100 ਰੁਪਈਆ ਸਾਡੇ ਇਸ ਕਬੱਡੀ ਕੱਪ ਲਈ ਵਿਸ਼ੇਸ਼ ਤੌਰ ਤੇ ਮਾਣ ਸਨਮਾਨ ਕੀਤਾ ਗਿਆ। ਸੋ ਅਸੀਂ ਬਾਈ ਬੂਟਾ ਸਿੰਘ ਜੀ ਛਾਪਾ ਤੇ ਸਮੁੱਚੀ ਯੰਗ ਕਬੱਡੀ ਕਲੱਬ ਦੇ ਵੱਲੋਂ ਸਾਰੇ ਦਾਨੀ ਵੀਰਾਂ ਦਾ ਧੰਨਵਾਦ ਕਰਦੇ ਹਾਂ।
ਇਧਰ ਕੁਰੜ ਵਾਲਾ ਗੁਰਮੀਤ ਅਗਲੀ ਕਬੱਡੀ ਪਾ ਰਿਹਾ ਹੈ। 19 ਦਸੰਬਰ ਧਲੇਰ ਦਾ ਮੇਲਾ, 20 ਤਰੀਕ ਲਲਤੋਂ ਚ ਰੌਣਕਾਂ, 21 ਤਰੀਕ ਲੰਗੜੀਆਂ ਦਾ ਕਬੱਡੀ ਕੱਪ ਹੈ, 22 ਤਰੀਕ ਵਰੀਵਾਲ ਪਿੰਡ ਆ ਜ਼ਿਲ੍ਹੇ ਮੁਕਤਸਰ ਦਾ ਜਿੱਥੇ ਬੁਲਟ ਦਿੱਤੇ ਜਾਣੇ ਆ, 23 ਤਰੀਕ ਨੂੰ ਚੜਿੱਕ ਦੇ ਵਿੱਚ ਟਰੈਕਟਰ ਆ ਤੇ ਇਧਰ ਕਬੱਡੀ ਪਾਉਣ ਦੇ ਲਈ ਗਗਨਾ ਵਧਿਆ ਹੋਇਆ। ਹੁਣ ਸਾਹਮਣੇ ਚਾਰ ਜਾਫੀ ਆ, ਉਧਰ ਢੇਸੀ ਤੇ ਅੰਮ੍ਰਿਤ ਵੀ ਪੁੱਜਿਆ, ਵਾਈਫਾਈ ਪੇਜ ਆ ਤੇ ਸਨੀ ਗਿੱਲ ਮੋਹੀ ਵਾਲਾ ਕਹਿੰਦੇ ਨਾਰਵੇ ਦੇ ਵਿੱਚ ਰਹਿੰਦਾ। ਕੱਲ ਨੂੰ LCD ਦਿੱਤੀ ਜਾਣੀ ਹੈ ਕਬੱਡੀ ਮੇਰੀ ਜਿੰਦ ਜਾਨ ਪੇਜ ਵਾਲੇ ਨੂੰ। ਤੇ ਇਧਰ ਪੁਆਇੰਟ ਧਾਵੀ ਨੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ। ਲੈ ਵੀ ਵਸੀਆਂ ਵਾਲਿਆ, ਬੜੇ ਫੋਨ ਆ ਰਹੇ ਆ ਦਰਸ਼ਕਾਂ ਦੇ ਵੀ ਕੱਲ ਨੂੰ ਕਿਹੜੀਆਂ ਟੀਮਾਂ ਜਿਹੜੀਆਂ Raikot ਪੁੱਜ ਰਹੀਆਂ। ਦੁਨੀਆ ਦੇ ਸਟਾਰ ਆ ਝਨੇਰ ਵਾਲਿਆ, ਕਿਸੇ ਨੇ ਟਰੈਕਟਰ ਜਿੱਤਿਆ, ਕਿਸੇ ਨੇ ਬੁਲਟ।
ਤੇ ਕਿਸੇ ਨੇ ਲੰਡੀ ਜੀਪ ਜਿੱਤੀ ਆ, ਕਿਸੇ ਨੇ ਅਲਟੋ ਕਾਰ ਜਿੱਤੀ ਆ। ਤੇ ਕੱਲ ਨੂੰ 911 ਦੇ ਨਾਲ ਰੂਟਾਵੇਟਰ ਕਿਸ ਘਰ ਜਾਣਗੇ, ਕਿਸ ਜ਼ਿਲ੍ਹੇ ਜਾਣਗੇ ਤੇ ਕਿਸ ਪਿੰਡ ਜਾਣਗੇ। ਤੇ ਇੱਧਰ ਕਹਿੰਦੇ ਨੌਜਵਾਨ ਜੰਟਾ ਫਿਰ ਲਾ ਸਿਰੇ ਦਾ ਜੱਫਾ।
ਪੁਆਇੰਟ ਅੱਜ ਦੀ ਹੈ ਫਸਟ ਰਾਉਂਡ ਮੇਰੇ ਵੀਰੋ, ਅੱਜ ਦੇ ਦਿਨ ਦਾ ਨਾ ਲਾਸਟ ਮੁਕਾਬਲਾ ਖੇਡਿਆ ਜਾ ਰਿਹਾ ਹੈ ਤੇ ਕੱਲ ਦੀਆਂ ਗੱਲਾਂ ਹੈ ਉਹ ਕੱਲ ਮੇਰੇ ਵੀਰੋ ਗੱਲ ਵੱਖਰੀ ਹੋਣੀ ਹੈ। Raikot ਦੇ ਕਬੱਡੀ ਕੱਪ ਦੇ ਵਿੱਚ ਕੱਲ ਕਿਹੜੇ ਸੁਪਰ ਆਉਣਗੇ ਤੇ ਕਿਹੜੇ ਸੁਪਰਸਟਾਰ ਆਉਣਗੇ, ਇਹ ਗੱਲਾਂ ਕੱਲ Raikot ਦੇ ਕਬੱਡੀ ਕੱਪ ਦੇ ਵਿੱਚ ਐਨ ਸਵੇਰ ਤੋਂ ਲੈ ਕੇ ਸਟਾਰਟ ਹੋ ਜਾਣਗੀਆਂ। ਲਓ ਵੇਖੋ ਮੈਦਾਨ ਦੇ ਵਿੱਚ ਮਾਧੋ ਕੇ ਪਿੰਡ ਹੈ ਤੇ ਜੀਵਨ ਨਾਮ ਹੈ, ਇੱਕ ਮਾਣੂ ਕੇ ਗਿੱਲਾਂ ਦਾ ਜੀਵਨ ਖੇਡਦਾ ਹੈ, ਜਿਹਨੂੰ ਕਬੱਡੀ ਦੇ ਵਿੱਚ ਅਜੂਬੇ ਦਾ ਖਿਤਾਬ ਮਿਲਿਆ ਹੋਇਆ ਹੈ। ਪਾਵੀ ਨੌਜਵਾਨ ਹੈ। ਅਗਲੀ ਕਬੱਡੀ ਗੁਰਮੀਤ ਨਾਮ ਹੈ ਕਹਿੰਦੇ।
ਉਧਰ ਸਿੱਧੂ ਹਾਈ ਫਾਈ ਡੀਜੇ ਵਾਲੇ ਵੀਰਾਂ ਦਾ ਵੀ ਧੰਨਵਾਦ ਆ, ਹਰ ਇੱਕ ਪ੍ਰੋਗਰਾਮ ਦੇ ਲਈ ਉਹਨਾਂ ਦੇ ਨਾਲ ਸੰਪਰਕ ਕਰ ਸਕਦੇ ਆ ਤੇ ਉਹਨਾਂ ਦਾ ਵੀ ਕਹਿੰਦੇ ਆ ਸਾਹਮਣੇ ਲਾਈਟਾਂ ਚੱਲ ਰਹੀਆਂ ਤੇ ਇਧਰ ਅਰਮਾਨ ਤੇ ਗੁਰਮੀਤ ਦੇ ਦਰਮਿਆਨ ਮੁਕਾਬਲਾ ਹੋ ਚੁੱਕਿਆ। ਇੱਕ ਸਿੱਖ ਸਰਦਾਰ ਫੜਿਆ ਗਿਆ, ਗੋਟਾ ਵੱਜ ਗਈ ਜ਼ੋਰਦਾਰ ਦੀ ਕੈਂਚੀ ਤੇ ਮੈਚ ਵੀ ਐ ਟਿਕਾਣੇ ਦਾ। ਲੈ ਵੀ ਲਲਤੋਂ ਵਾਲਿਆ, ਥੋੜਾ ਫਰਕ ਹੈ ਇਸ ਮੈਚ ਦੇ ਪੁਆਇੰਟਾਂ ਦਾ ਤੇ ਅਰਮਾਨ ਅਕਾਲ ਸਰ ਮੋਗੇ ਵਾਲਾ।
ਸਮਾਂ ਸਮਾਪਤ।
ਬਾਬਾ ਜੀ ਪੁਆਇੰਟ ਕਿੰਨੇ ਕਿੰਨੇ ਆ ਇਸ ਮੈਚ ਦੇ? ਵਧੀਆ ਮੈਚ ਲੱਗਿਆ। ਐਦਾਂ ਨਹੀਂ ਧੂੜ ਵਾਲਿਆ, ਇਹ ਬਾਬਾ ਜੀ ਦੀ ਵੀ ਡਿਊਟੀ ਬੜੀ ਸਖਤ ਆ। ਅਕਾਲਸਰ ਮੋਗੇ ਦੀ ਟੀਮ ਦੇ ਪੁਆਇੰਟ ਆ ਇਸ ਮੈਚ ਦੇ ਵਿੱਚ 10 ਤੇ ਕੁਰਲ ਛਾਪੇ ਦੀ ਟੀਮ ਦੇ 8.5 ਪੁਆਇੰਟ ਰਹੇ ਆ। ਜੇਕਰ ਕਿਸੇ ਵੀਰ ਦੀ ਸ਼ਾਨ ਦੇ ਖਿਲਾਫ ਕੋਈ ਗਲਤ ਲਫ਼ਜ਼ ਬੋਲਿਆ ਗਿਆ ਹੋਵੇ ਤਾਂ ਹੱਥ ਜੋੜ ਕੇ ਮਾਫੀ ਚਾਹਾਂਗੇ। ਜਿਹੜੇ ਵੀਰਾਂ ਨੇ ਰਹਿਣਾ ਉਹ ਸਟੇਜ ਤੇ ਸੰਪਰਕ ਕਰ ਸਕਦੇ ਆ, ਸਾਰਿਆਂ ਦੀ ਰਿਹਾਇਸ਼ ਦਾ ਪ੍ਰਬੰਧ ਆ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।